ਜੀ ਦੇ ਵੀ ਜਿਹੜਾ ਹੈ ਉਹਨਾਂ ਨੂੰ ਸਵਾਲ ਪੁੱਛੋ ਮੈਂ ਤਾਂ ਉਹਨਾਂ ਦੀ ਇੰਡੀਪੈਂਡੈਂਟ ਉਹ ਕਿਹੜਾ ਬੱਚੇ ਆ ਬਾਲਕ ਥੋੜਾ ਉਹਨਾਂ ਨਾਲ ਗੱਲ ਕਰੋ ਇਹ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਇਹ ਹੈਗੇ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਆ ਉਹਦੇ ਬਾਹਰ ਆ ਮੈਂਬਰੀ ਇੰਨੇ ਚਿਰ ਦੇ ਵੇਟ ਕਰ ਰਹੇ ਆ ਸੋ ਮੈਂ ਤਾਂ ਅੱਜ ਬਸਾਖੀ ਦੇ ਮੇਲੇ ਤੇ ਮੱਥਾ ਟੇਕਣ ਆਇਆ ਨਵੀਂ ਗੱਡੀ ਲਈ ਸੀ ਉਹਦਾ ਮੱਥਾ ਟਕਾਉਣਾ ਤੁਸੀਂ ਸਾਰੇ ਖੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆ ਇਹਨੂੰ ਗੁਰੂ ਦੇ ਦਰਸ਼ਨ ਹੋ ਗਏ ਸੰਗਤ ਦੇ ਦਰਸ਼ਨ ਹੋ ਗਏ ਐਡੀ ਵੱਡੀ ਪ੍ਰੈਸ ਆ ਜਿਹੜੀ ਤੀਜੀ ਅੱਖ ਆ ਮੀਡੀਆ ਦੀ ਉਹ ਵੀ ਸਮਝ ਲੈ ਉਹਦੇ ਵੀ ਦਰਸ਼ਨ ਹੋ ਗਏ ਬਹੁਤ ਧਰਵਾਦ ਹੋਰ ਦੱਸੋ ਕਿਆ ਸਾਹਿਬ ਕੀ ਕਹੋਗੇ 24 ਕੁਛ ਨਹੀਂ ਲੋਕ ਮਿੰਟ ਹੈ ਹਲੇ ਤਾਂ ਫਿਰ ਦੱਸਾਂਗੇ ਨਹੀਂ ਜੋ ਮਾਹੌਲ ਬਣਿਆ ਹੈ ਮਾਹੌਲ ਵਧੀਆ ਅਕਾਲੀ ਦਲ ਦੇ ਹੱਕ ਚ ਵਧੀਆ ਮਾਹੌਲ ਬਣਿਆ ਹੋਇਆ ਹੈ ਇਹ ਪਰਮਪਾਲ ਜੀ ਦੇ ਵੀ ਜਿਹੜਾ ਹੈ ਉਹਨਾਂ ਨੂੰ ਸਵਾਲ ਪੁੱਛੋ ਮੈਂ ਤਾਂ ਉਹਨਾਂ ਦੀ ਇੰਡੀਪੈਂਡੈਂਟ ਉਹ ਕਿਹੜੇ ਬੱਚੇ ਆ ਬਾਲਗ ਥੋੜਾ ਅੱਛਾ ਜੀ ਉਹਨਾਂ ਨਾਲ ਗੱਲ ਕਰੋ ਇਹ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋ ਗੱਲ ਇਹ ਹੈਗੇ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਆ ਉਹਨਾਂ ਦੇ ਬਾਹਰ ਆ ਮੈਂਬਰੀ ਠੀਕ ਹੈ ਮੈਂਬਰੀ ਹੈ ਮੁਲਕ ਲੁਕਾਦਾਬ ਕਿੰਨਾ ਚਿੱਤੇ ਗੂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਟਿੱਕ ਟਿੱਕ ਨਹੀਂ ਕਰਦੇ ਰਹੇ ਹੋ ਤਲਬਦਲਨ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਨਹੀਂ ਨਹੀਂ ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਜੇ ਕੋਈ ਲੁਕਲ ਪੇਟੀ ਦੀ ਗੱਲ ਹੋਈ ਨਹੀਂਗੀ ਜਿੱਕਈ ਵੀ ਕੋਈ ਲੁਕਲ ਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਕਿ ਮੈਂ ਕਿੰਨੂ ਕੀ ਕਰਦਾ ਸ਼ਿਕਾਇਤ ਤੇ ਸਲਾਮ ਅਸ਼ੂਰਾ ਕੀਤਾ ਨਹੀਂ ਇਹ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਬੱਚੇ ਅਗਲੇ ਬੱਚੇ ਦੀ ਮਰਜ਼ੀ ਹੈ ਬੋਲੋ ਮੈਂ ਤਾਂ ਅੱਜ ਵੀ ਕਹਿਣਾ ਮੈਂ ਤਾਂ ਅੱਜ ਵੀ ਕਹਿਣਾ ਟਿਕਟ ਹੁੰਦੇ ਆ ਜੀ ਫਿਰ ਪ੍ਰਚਾਰ ਕਿਦਾਂ ਟਿਕਟ ਤਾਂ ਚਲੋ ਵੇਖੀ ਜਊ ਦੇਣਗੇ ਨਹੀਂ ਦੇਣਗੇ ਕੀ ਕਰਦੇ ਜੇ ਤੇ ਇਹ ਹਾਲਾਤ ਹੋਣਗੇ ਉਹਦੇ ਚ ਵੇਖਾਂ ਤੁਹਾਡਾ ਆਪਣਾ ਇੱਕ ਕੰਦ ਹੈ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕਹਿੰਦੇ ਤੁਸੀਂ ਆਜੂਗਾ ਸਮਾਂ ਉਹਦਾ ਜਵਾਬ ਦੇਵਾਂਗੇ ਮਲੂਕਾ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋ ਤਾਂ ਕੋਈ ਗੱਲ ਨਹੀਂ ਫਿਰ ਕੀ ਪਾਰਟੀ ਹੈ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੇ ਸੁਖਵੀਰ ਜੀ ਪ੍ਰਧਾਨ ਹੈ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਆ ਉਹਨਾਂ ਦਾ ਅਧਿਕਾਰ ਹੈ ਇਹ ਉਹਦੇ ਤੇ ਸਾਡੇ ਕਿੰਤੂ ਪਰੰਤੂ ਸੋਣਾ ਕਿਸੇ ਨਾ ਕਿਤੇ ਇਹ ਨਹੀਂਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਹੈ ਪਾਰਟੀ ਨਾਲ ਸੱਚੇ ਸੱਚੇ ਬਾਦਸ਼ਾਹ ਨਾ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰੂ ਨਾਲ ਰਵੇ ਬਾਕੀ ਸਭ ਠੀਕ ਹੈ ਤੁਹਾਡੇ ਦਾ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉੱਤੇ ਕਰਿਓ ਤੇ ਨਹੀਂ ਤੁਸੀਂ ਅਕਾਲੀ ਦਰ ਨਾਲ ਹੀ ਰਹੋਗੇ ਜਾਂ ਮੈਂ ਕਿਹ ਸਵਾਲ ਉਦੋਂ ਕਰਿਓ ਮੈਂ ਅਕਾਲੀ ਦਰ ਚ ਹੈਗਾ ਅੱਛਾ ਜੀ ਜਦੋਂ ਮੈਂ ਕਿਹਾ ਉਦੋਂ ਸਵਾਲ ਕਰੋ ਨਾ ਐਵੇਂ ਮੈਨੂੰ ਭੇਜੀ ਜਾਂਦੇ ਮੱਲੋ ਮੱਲੀ ਤੁਸੀਂ ਨਹੀਂ ਕਿਹਾ ਜਾਣੀ ਪ੍ਰਧਾਨ ਤੇ ਚਲ ਬਸ 2 ਮਿੰਟ ਥੈਂਕ ਯੂ ਥੈਂਕ ਯੂ ਥੈਂਕ ਯੂ